ਚਰਨੋਂ ਨੂੰ ਜਾਂਦੀ ਦੇਖ ਦੀਪੇ ਦੀਆਂ ਅੱਖਾਂ ਅੱਗੇ ਹਨੇਰ ਛਾ ਗਿਆ ਤੇ ਦੀਪਾ ਸਾਹੋ-ਸਾਹੀ ਹੁੰਦਾ ਪੌੜੀਆਂ ਤੋਂ ਥੱਲੇ ਉਤਰਿਆ। ਹਾਏ ਚਰਨੋਂ, ਮੈਂ ਤੇਰੇ ਬਿਨਾਂ ਕਿਵੇਂ ਰਹੂੰ, ਕਹਿੰਦਾ ਮੰਜੇ ਦੇ ਪਾਵੇ ਕੋਲ ਹੀ ਬੈਠ ਗਿਆ। ਦਲੇਰ ਸਿਉਂ ਸ਼ਰਾਬ ਦਾ ਰੱਜਿਆ ਹੋਇਆ ਮੰਜੇ 'ਤੇ ਲੰਮਾ ਪਿਆ ਬੁੜਬੁੜਾਉਂਦਾ ਰਿਹਾ। ਕਦੋਂ ਸੌਂ ਗਿਆ, ਉਹਨੂੰ ਵੀ ਪਤਾ ਨਹੀਂ ਲੱਗਿਆ। ਬੇਬੇ ਚੁੰਨੀ ਦੇ ਪੱਲੇ ਨਾਲ ਭਰੀਆਂ ਹੋਈਆਂ ਅੱਖਾਂ ਪੂੰਝਦਿਆਂ ਰੋਟੀ ਟੁੱਕ ਕਰਦੀ ਰਹੀ। ਚਰਨੋਂ ਨੂੰ ਪੇਕਿਆਂ ਦਾ ਪਿੰਡ ਲੈਣਾ ਔਖਾ ਹੋ ਗਿਆ। ਚੁੰਨੀ ਦੇ ਪੱਲੇ ਨਾਲ ਲਪੇਟਿਆ ਮੂੰਹ ਲੈ ਕੇ ਚਰਨੋਂ ਨੇ ਕਦਮ ਘਰ ਤੱਕ ਜਾਂਦਿਆਂ ਐਂ ਲੱਗੇ ਜਿਵੇਂ ਸਵਾ ਸਵਾ ਮਣ ਬੋਝ ਉਹਦੇ ਪੈਰਾਂ ਨਾਲ ਬੰਨ੍ਹਿਆ ਹੋਵੇ। ਜਦੋਂ ਕੋਈ ਚਰਨੋਂ ਦੇ ਬਾਪੂ ਨੂੰ ਪੁੱਛੇ, ਭਾਈ ਖੈਰ ਸੁੱਖ ਆ? ਚਰਨੋਂ ਦੇ ਬਾਪੂ ਦੇ ਗਲੇ ਵਿੱਚੋਂ ਆਵਾਜ਼ ਨਾ ਨਿਕਲੇ ਤੇ ਪੂਰਾ ਜ਼ੋਰ ਲਾ ਕੇ ਆਖੇ, ਠੀਕ ਆ। ਘਰ ਪਹੁੰਚਦਿਆਂ ਚਰਨੋਂ ਦੀ ਤਾਈ ਸਾਹਮਣੇ ਚਰਨੋਂ ਦੇ ਪੇਕਿਆਂ ਘਰ ਖੜ੍ਹੀ ਚਰਨੋਂ ਦੀ ਮਾਂ ਨਾਲ ਗੱਲਾਂ ਕਰਦੀ ਨੇ ਜਦੋਂ ਚਰਨੋਂ ਨੂੰ ਵੇਖਿਆ ਤਾਂ ਮਸ਼ਕਰੀ ਜਿਹੀ ਕਰਦੀ ਨੇ ਕਿਹਾ, ਕੀ ਗੱਲ ਚਰਨੋਂ, ਪੇਕਿਆਂ ਦਾ ਰਾਹ ਭੁੱਲ ਗਈ ਕੁੜੇ? ਸੱਸ ਨੇ ਵੱਧ ਘਿਓ ਸ਼ੱਕਰ ਤੇ ਗਝਾ ਲਿਆ ਕੁੜੇ। ਜਦੋਂ ਤਾਈ ਨੇ ਚਰਨੋਂ ਦਾ ਸਿਰ ਪਲੋਸਦਿਆਂ ਉਹਦੇ ਸਿਰ 'ਤੇ ਹੱਥ ਧਰਿਆ ਤਾਂ ਚਰਨੋਂ ਨੇ ਸਿਰ ਵਿੱਚ ਦਲੇਰ ਸਿਉਂ ਦੀ ਕੁੱਟ ਦੀ ਪੀੜ ਮਹਿਸੂਸ ਕੀਤੀ ਤੇ ਕਸੀਸ ਜਿਹੀ ਵੱਟੀ ਤਾਂ ਤਾਈ ਨੂੰ ਵੀ ਪਤਾ ਲੱਗ ਗਿਆ ਤੇ ਉਹਨੇ ਪੁੱਛਣਾ ਮੁਨਾਸਬ ਨਾ ਸਮਝਿਆ, ਚੁੱਪ ਕਰ ਗਈ। ਮੈਂ ਫੇਰ ਆਊਂ, ਤੁਸੀਂ ਚਾਹ ਪਾਣੀ ਪੀਓ, ਕਹਿ ਕੇ ਤੁਰਦੀ ਤਾਈ ਨੂੰ ਚਰਨੋਂ ਨੇ ਆਵਾਜ਼ ਮਾਰੀ, ਤਾਈ, ਕੋਠੇ 'ਤੇ ਨਾ ਪਾਥੀਆਂ ਧਰੀਆਂ ਸੀ ਸੁੱਕਣੀਆਂ, ਵਾੜੇ ਵਿੱਚ ਕਟਾਰਾਂ ਨਹੀਂ ਛੱਡਦੀਆਂ ਸੀ। ਉਹ ਬਨੇਰੇ ਤੋਂ ਪੈਰ ਤਿਲਕ ਗਿਆ। ਸ਼ੁਕਰ ਆ ਵਾਹਿਗੁਰੂ ਦਾ ਜੇ ਤਾਂ ਤੂੜੀ ਵਾਲੇ ਕੁੱਪ 'ਤੇ ਡਿੱਗ ਪਈ, ਜੇ ਥੱਲੇ ਖੜ੍ਹੇ ਗੱਡੇ 'ਤੇ ਡਿੱਗ ਪੈਂਦੀ ਤਾਂ ਮਣਕਾ ਟੁੱਟ ਜਾਂਦਾ। ਨਾ ਕੁੜੇ, ਆਏਂ ਨਾ ਬੋਲ, ਕੱਲੀ ਕੱਲੀ ਧੀ ਆ ਸਾਡੀ। ਵਾਹਿਗੁਰੂ ਨੇ ਹੱਥ ਦੇ ਕੇ ਬਚਾ ਲਿਆ, ਸ਼ੁਕਰ ਆ ਵਾਹਿਗੁਰੂ ਦਾ, ਕਹਿੰਦੀ ਤਾਈ ਨੇ ਘੁੱਟ ਕੇ ਕਾਲਜੇ ਨਾਲ ਲਾ ਲਿਆ ਤੇ ਚਰਨੋਂ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ ਤੇ ਚਰਨੋਂ ਦੀ ਮਾਂ ਦੀਆਂ ਅੱਖਾਂ ਵੀ ਗਿੱਲੀਆਂ ਹੋ ਗਈਆਂ। ਪੇਕਿਆਂ ਦੇ ਘਰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਦਲੇਰ ਸਿਉਂ ਨੇ ਚਰਨੋਂ ਨੂੰ ਕੁੱਟਿਆ ਤੇ ਪੁਰਾਣੇ ਖਿਆਲਾਤ ਮੁਤਾਬਕ ਬੇਬੇ ਹਰ ਵਾਰੀ ਚਰਨੋਂ ਨੂੰ ਆਹੀ ਸਮਝਾਉਂਦੀ, ਧੀਏ, ਬੰਦੇ ਬਿਨਾਂ ਢੋਈ ਨਹੀਂ ਬੁੜੀਦੀ, ਮੂਹਰੇ ਨਾ ਬੋਲਿਆ ਕਰ ਦਲੇਰ ਸਿਉਂ ਦੇ, ਪੇਕੇ ਕਿੰਨਾ ਕੁ ਚਿਰ ਰੱਖਣਗੇ, ਧੀਆਂ ਤਾਂ ਰਾਜੇ ਰਾਣੀਆਂ ਨੇ ਨਹੀਂ ਰੱਖੀਆਂ। ਚਰਨੋਂ ਗੱਲ ਸੁਣ ਕੇ ਨੀਵੀਂ ਪਾਈ ਸਿਰ ਹਿਲਾਉਂਦੀ ਰਹਿੰਦੀ। ਉੱਧਰ ਦੀਪੇ ਨੂੰ ਵੀ ਚਰਨੋਂ ਦੀ ਸੋਚ ਚੌਵੀ ਘੰਟੇ ਰਹਿੰਦੀ, ਕੁਛ ਚੰਗਾ ਨਹੀਂ ਲੱਗਦਾ ਸੀ। ਕਦੇ-ਕਦੇ ਜਦੋਂ ਬੇਬੇ ਦੀਪੇ ਨੂੰ ਬੁਲਾਉਂਦੀ ਤਾਂ ਦੀਪਾ ਭੱਜ ਕੇ ਪੈ ਜਾਂਦਾ। ਰੋਟੀ ਪਾਣੀ ਖਾਣਾ ਹੀ ਘਟਾ ਗਿਆ ਸੀ। ਹਰ ਵੇਲੇ ਚਰਨੋਂ ਦੀ ਖੋਹ ਪੈਂਦੀ। ਭਾਵੇਂ ਚਰਨੋਂ ਨੂੰ ਦੂਰ ਤੋਂ ਵੇਖਦਾ ਸੀ, ਪਰ ਚਰਨੋਂ ਨੂੰ ਦੂਰ ਤੋਂ ਵੇਖ ਕੇ ਹੀ ਦੀਪਾ ਖਿੜਿਆ ਰਹਿੰਦਾ ਸੀ।
ਹੁਣ ਦੀਪੇ ਦਾ ਸਾਹ ਬੰਦ ਹੋਇਆ ਪਿਆ ਸੀ ਚਰਨੋਂ ਨੂੰ ਵੇਖੇ ਬਿਨਾਂ। ਉਹਨੇ ਚਰਨੋਂ ਦੇ ਪੇਕੀਂ ਜਾਣ ਦਾ ਸੋਚਿਆ, ਪਰ ਚਰਨੋਂ ਨੂੰ ਮਿਲਿਆ ਕਿਵੇਂ ਜਾਊ, ਉਹੀ ਚਿੰਤਾ ਦਿਲ ਦਿਮਾਗ ਨੂੰ ਖਾਈ ਜਾਂਦੀ ਸੀ। ਭਾਵੇਂ ਦੀਪਾ ਹੁਣ ਚਰਨੋਂ ਦੇ ਪੇਕੀਂ ਦੋ ਗੇੜੇ ਕੱਢ ਗਿਆ, ਪਰ ਗਲੀਆਂ ਵਿੱਚ ਗੇੜੇ ਖਾਂਦਿਆਂ ਉਹਨੂੰ ਨਾ ਤਾਂ ਚਰਨੋਂ ਦਾ ਘਰ ਲੱਭਿਆ ਤੇ ਨਾ ਹੀ ਚਰਨੋਂ ਦਿਸੀ। ਚਰਨੋਂ ਨੂੰ ਵਿਆਹੁਣ ਆਏ ਤਾਂ ਸਾਰੀ ਬਰਾਤ ਨੂੰ ਧਰਮਸ਼ਾਲਾ ਵਿੱਚ ਬਿਠਾਇਆ ਸੀ। ਉਹੀ ਧਰਮਸ਼ਾਲਾ ਕੋਲ ਦੀਪਾ ਅਣਗਿਣਤ ਗੇੜੇ ਲਾ ਗਿਆ। ਪਰ ਕਿਸੇ ਨੂੰ ਪੁੱਛਦਾ ਤਾਂ ਕਿਵੇਂ ਪੁੱਛਦਾ? ਲੋਕ ਉਹਨੂੰ ਪੁੱਛਣਗੇ ਕੌਣ ਆ ਤਾਂ ਉਹ ਕੀ ਆਖੂ? ਇਹੀ ਸੋਚ ਕੇ ਚੁੱਪ ਕਰ ਜਾਂਦਾ।